ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਜਿਵੇਂ ਹੀ ਕੁਝ ਦਿਨਾਂ ਪਹਿਲਾਂ ਭਾਰਤ ਤੇ ਪਾਕਿਸਤਾਨ ਵਿੱਚ ਬਹੁਤ ਤਣਾਅ ਚੱਲ ਰਿਹਾ ਸੀ, ਉਹਦੇ ਮੱਦੇਨਜ਼ਰ ਜਿਹੜਾ ਆ ਕਾਫੀ ਨੁਕਸਾਨ ਹੋਇਆ ਤੇ ਉਸ ਨੁਕਸਾਨ ਦੇ ਨਾਲ ਵਪਾਰ ਮੰਡਲ ਤੇ ਵੀ ਕਾਫੀ ਅਸਰ ਪਿਆ। ਤੇ ਅੱਜ ਸਾਡੇ ਨਾਲ ਮੌਜੂਦ ਨੇ ਵਪਾਰ ਮੰਡਲ ਗੁਰਦਾਸਪੁਰ ਦੇ ਪ੍ਰਧਾਨ ਦਰਸ਼ਨ ਮਹਾਜਨ ਜੀ। ਉਹਨਾਂ ਕੋਲ ਪੁੱਛਦੇ ਹਾਂ ਕਿ ਇਸ ਤਣਾਅ ਦੇ ਕਾਰਨ ਗੁਰਦਾਸਪੁਰ ਸ਼ਹਿਰ ਤੇ ਕੀ ਅਸਰ ਪਿਆ। ਜੈ ਹਿੰਦ ਸਰ।
ਨਮਸਕਾਰ ਜੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਇਸ ਤਣਾਅ ਦੇ ਨਾਲ ਵਪਾਰ ਤੇ ਕੀ ਅਸਰ ਪਿਆ, ਤੁਹਾਨੂੰ ਪਤਾ ਹੋਏਗਾ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕੰਡੀਸ਼ਨ ਬਣਦੀ ਹੈ, ਇਸ ਵੇਲੇ ਦੋਨੋਂ ਦੇਸ਼ ਸੰਪੰਨ ਦੇਸ਼ ਨੇ ਔਰ ਠੀਕ ਹੈ, ਭਾਰਤ ਦੇਸ਼, ਸਾਡੀਆਂ ਫੌਜਾਂ ਬਹੁਤ ਸਟਰੋਂਗ ਨੇ ਪਾਕਿਸਤਾਨ ਨਾਲੋਂ, ਸਾਡੇ ਕੋਲ ਉਸ ਤੋਂ ਵੱਧ ਐਂਬੀਸ਼ਨ ਵੀ ਹੈ, ਬਹੁਤ ਕੁਛ ਹੈ, ਪਰ ਜੰਗ ਤੇ ਇੱਕ ਜੰਗ ਹੈ। ਜੰਗ ਲੋਕ ਜਿਹੜੇ ਨੇ ਸਾਡੇ ਬਾਰਡਰ ਏਰੀਆ ਦੇ, ਅਸੀਂ ਗੁਰਦਾਸਪੁਰ ਬਾਰਡਰ ਏਰੀਆ ਤੇ ਬੈਠੇ ਹਾਂ ਔਰ ਵਪਾਰ ਤੇ ਅਸਰ ਹੋਣਾ ਸੁਭਾਵਿਕ ਹੈ, ਕਿਉਂਕਿ ਲੋਕ ਸਹਿਮੇ ਦੇ ਆ, ਲੋਕ ਕੋਈ ਇੰਨੇ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਲੋਕ ਹੁੰਦੇ, ਜਿਹੜੇ 80% ਲੋਕ ਨੇ ਜਿਹੜੇ ਹੈਂਡ ਟੂ ਮਾਊਥ ਹੁੰਦੇ, ਕਮਾਉਂਦੇ ਆ, ਖਾਂਦੇ ਆ, ਦਿਹਾੜੀਦਾਰ ਬੰਦੇ ਨੇ, ਕੋਈ ਰੇਹੜੀ ਲਗਾਉਂਦਾ, ਕੋਈ ਛੋਟੇ ਦੁਕਾਨਦਾਰ ਹੈ। ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਕਿ ਜੇ ਕਿਸੇ ਕੋਲ 10, 20, 25, 30 ਹਜ਼ਾਰ ਰੁਪਏ ਹੈਗਾ ਤੇ ਆਪਾਂ ਉਹਨੂੰ ਆਪਣੇ ਕੋਲ ਰੱਖੀਏ, ਕੋਈ ਐਮਰਜੈਂਸੀ ਵਾਸਤੇ ਸਾਨੂੰ ਜ਼ਰੂਰਤ ਪੈ ਸਕਦੀ ਹੈ, ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਜੰਗ ਦੇ ਵੀ ਕਿਸੇ ਵੇਲੇ ਕੁਝ ਵੀ ਹੋ ਸਕਦਾ। ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਕੋਲ ਘਰ ਦੇ ਵਿੱਚ ਕੋਈ ਰਾਸ਼ਨ ਹੋਵੇ, ਮੇਰੇ ਕੋਲ ਘਰ ਦੇ ਵਿੱਚ ਕੋਈ 10 ਦਿਨ ਦਾ ਮੈਂ ਰਾਸ਼ਨ ਪਾ ਕੇ ਰੱਖਾਂ, ਮੇਰੇ ਕੋਲ ਕੋਈ ਥੋੜ੍ਹੇ ਬਹੁਤੇ ਜਿਹੜੇ ਪੈਸੇ ਉਹਨੂੰ ਮੈਂ ਸੰਭਾਲ ਕੇ ਰੱਖਾਂ, ਕੋਈ ਮੈਡੀਕਲ ਲੀਵ ਦੀ ਜ਼ਰੂਰਤ, ਮੈਡੀਕਲ ਦੀ ਕੋਈ ਜ਼ਰੂਰਤ ਪੈ ਜਾਂਦੀ ਹੈ ਕਿਸ ਤਰੀਕੇ ਨਾਲ, ਕਿਉਂਕਿ ਹਾਲਾਤਾਂ ਦੇ ਵਿੱਚ ਵੇਖਦੇ ਹਾਂ। ਤੇ ਜਦੋਂ ਲੋਕਾਂ ਨੇ ਪੈਸੇ ਜਿਹੜੇ ਨੇ ਆਪਣੇ ਕੋਲ, ਕਿਸੇ ਕੋਲ 10,000 ਹੈ, ਕੋਈ 20,000, ਕੋਈ 50,000, ਉਹਨਾਂ ਨੇ ਉਸ ਪੈਸੇ ਨੂੰ ਬਲੌਕ ਕਰ ਲਿਆ ਵੀ ਨਹੀਂ, ਐਮਰਜੈਂਸੀ ਲੋੜ ਪੈਣ ਤੇ ਪਰਮਾਤਮਾ ਨਾ ਕਰੇ ਕੋਈ ਸਾਡੇ ਤੇ ਕੋਈ ਆਫਤ ਆਉਂਦੀ ਤੇ ਆਪਾਂ ਇਲਾਜ ਕਰਵਾ ਸਕੀਏ ਜਾਂ ਕਿਤੇ ਜਾਣਾ ਅੱਗੇ ਪਿੱਛੇ ਜਾ ਸਕੀਏ। ਉਹ ਜਦੋਂ ਪੈਸੇ ਬਲਾਕ ਹੋ ਗਏ ਤੇ ਮਾਰਕੀਟ 'ਚ ਪੈਸਾ ਆਉਣਾ ਬੰਦ ਹੋ ਗਿਆ, ਨੇਚਰਲੀ ਉਹ ਵਪਾਰ ਦੇ ਅਸਰ ਪੈਂਦਾ ਵਾ। ਔਰ ਮੈਨੂੰ ਇੱਕ ਗੱਲ ਮਹਿਸੂਸ ਇਹ ਮੈਂ ਕਰਦਾ ਵੀ ਸਾਨੂੰ ਵਪਾਰ ਘੱਟ ਹੋਣਾ ਜਾਂ ਵੱਧ ਹੋਣਾ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ, ਕਿਉਂਕਿ ਜਦੋਂ ਦੇਸ਼ ਦੀ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਸਾਡੇ ਲਈ ਦੇਸ਼ ਹੈ, ਸਾਡੇ ਲਈ ਪਹਿਲਾਂ ਆਪਣਾ ਸੂਬਾ ਹੈ, ਸਾਡੇ ਲਈ ਆਪਣਾ ਸ਼ਹਿਰ ਹੈ, ਸਾਡੇ ਲਈ ਆਪਣੇ ਸ਼ਹਿਰ ਦੇ ਇੱਕ ਲੋਕ ਨੇ। ਅਸੀਂ ਵਪਾਰੀ ਲੋਕ ਹਮੇਸ਼ਾ ਹੀ ਜਦੋਂ ਵੀ ਕਿਤੇ ਦੇਸ਼ ਦੇ ਉੱਤੇ ਜਾਂ ਕਿਸੇ ਆਪਣੇ ਸਟੇਟ ਦੇ ਵਿੱਚ ਜਾਂ ਕਿਤੇ ਸਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਕਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਫਲੱਡ ਆ ਜਾਂਦਾ, ਕੋਈ ਸੋਕਾ ਪੈ ਜਾਂਦਾ, ਤੇ ਹਮੇਸ਼ਾ ਇਹੀ ਵਪਾਰੀ ਲੋਕ ਜਿਹੜੇ ਆ ਪ੍ਰਸ਼ਾਸਨ ਦੇ ਰੈੱਡ ਕਰਾਸ ਦੀ ਆਪਾਂ ਮਦਦ ਕਰਦੇ ਹਾਂ ਤੇ ਅਸੀਂ ਰਿਲੀਫ ਪਹੁੰਚਾਉਂਦੇ ਹਾਂ ਤੇ ਉਹ ਲੋਕਾਂ ਤੱਕ ਪਹੁੰਚਦੀ ਹੈ। ਅਸੀਂ ਕੰਮ ਕਾਰ ਘੱਟ ਕੀਤਾ, ਵੱਧ ਕੀਤਾ, ਸਾਨੂੰ ਉਹਦਾ ਕੋਈ ਫਰਕ ਨਹੀਂ ਹੈ। ਅਸੀਂ ਇੱਕੋ ਹੀ ਗੱਲ ਜਾਣਦੇ ਹਾਂ ਵੀ ਸਾਡਾ ਜ਼ਿਲ੍ਹਾ, ਸਾਡਾ ਪੰਜਾਬ, ਸਾਡਾ ਸ਼ਹਿਰ, ਸਾਡਾ ਇਹ ਸੇਫ ਰਵੇ।
ਤੇ ਕਾਰੋਬਾਰ ਅੱਜ ਨਹੀਂ, 2-4 ਦਿਨ ਬਾਅਦ ਤੇ ਨਾਰਮਲ ਹੋ ਜਾਏਗਾ। ਇਸ ਵਾਸਤੇ ਸਾਨੂੰ ਕਾਰੋਬਾਰ ਦੀ ਕੋਈ ਇੰਨੀ ਚਿੰਤਾ ਨਹੀਂ ਅਸੀਂ ਕਰਦੇ। ਅਸੀਂ ਚਿੰਤਾ ਕਰਦੇ ਹਾਂ ਤੇ ਆਪਣੇ ਜ਼ਿਲ੍ਹੇ ਦੀ ਕਰਦੇ ਹਾਂ, ਆਪਣੇ ਜ਼ਿਲ੍ਹੇ ਦੇ ਵਸਨੀਕਾਂ ਦੀ ਕਰਦੇ ਹਾਂ, ਆਪਣਾ ਸ਼ਹਿਰ ਵਾਸੀਆਂ ਦੀ ਕਰਦੇ ਹਾਂ। ਇਹਨਾਂ ਵਾਸਤੇ ਪਰਮਾਤਮਾ ਕੋਲ ਇੱਕੋ ਚਾਹੁੰਦੇ ਹਾਂ ਕਿ ਇਹ ਆਪਣੇ ਆਪਣੇ ਘਰਾਂ ਦੇ ਵਿੱਚ ਸਭ ਸੁਖੀ ਰਹਿਣ, ਤੰਦਰੁਸਤ ਰਹਿਣ। ਤੇ ਇਸ ਕਰਕੇ ਆਪਾਂ ਬਹੁਤਾ ਵਪਾਰ ਨੂੰ ਇਸ ਟਾਈਮ ਦੇ ਉੱਤੇ ਆਪਾਂ ਕੋਈ ਇੰਨਾ ਮਾਇਨੇ ਨਹੀਂ ਰੱਖਦੇ। ਔਰ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇੱਕ ਗੱਲ ਮੈਂ ਰਿਕੁਐਸਟ ਹੈ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਦਰਸ਼ਨ ਮਹਾਜਨ ਪ੍ਰਧਾਨ ਵਪਾਰ ਮੰਡਲ ਵੱਲੋਂ 24 ਘੰਟੇ ਜੋ ਵੀ ਤੁਸੀਂ ਡਿਊਟੀ ਲਾਓ, ਜਿਸ ਤਰ੍ਹਾਂ ਦੀ ਵੀ ਸੇਵਾ ਲਾਓ, ਅਸੀਂ ਤੁਹਾਡੇ ਨਾਲ ਹੈ। ਔਰ ਇਸ ਹਾਲਾਤ ਦੇ ਵਿੱਚ ਅਸੀਂ ਭਾਰਤ ਫੌਜ, ਸਾਡੇ ਭਾਰਤੀ ਫੌਜ ਆ, ਅਸੀਂ ਉਹਨਾਂ ਦੇ ਨਾਲ ਹੈ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ। ਉਹਨਾਂ ਦੇ ਜਿਹੜੇ ਕੰਮ ਕੀਤੇ ਆ, ਜਿਹਨੇ ਅਟੈਕ ਕੀਤੇ ਆ, ਆਪਾਂ ਸਲੂਟ ਕਰਦੇ ਹਾਂ ਉਹਨਾਂ ਦੀ ਬਹਾਦਰੀ ਨੂੰ ਔਰ ਉਹਨਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਨੇ ਸਾਡੀ ਦੇਸ਼ ਦੀ ਰੱਖਿਆ ਵਾਸਤੇ ਆਪਣੇ ਬੱਚਿਆਂ ਨੂੰ ਬਾਰਡਰ ਤੇ ਭੇਜਿਆ ਔਰ ਉਹਨਾਂ ਦੀ ਬਦੌਲਤ ਅੱਜ ਅਸੀਂ ਆਪਣੇ ਘਰਾਂ 'ਚ ਸੇਫ ਬੈਠੇ ਹਾਂ, ਸੁੱਖ ਦਾ ਸਾਹ ਲੈ ਰਹੇ ਹਾਂ। ਅਸੀਂ ਉਹਨਾਂ ਪਰਿਵਾਰਾਂ ਨੂੰ ਵੀ, ਉਹਨਾਂ ਜਿਹੜੇ ਆਰਮੀ ਦੇ ਸਾਡੇ ਜਵਾਨ ਨੇ, ਉਹਨਾਂ ਦੇ ਮਾਵਾਂ ਨੂੰ ਵੀ ਆਪਾਂ ਉਹਨਾਂ ਦੇ ਚਰਨਾਂ 'ਚ ਸਿਰ ਝੁਕਾਉਂਦੇ ਹਾਂ ਕਿ ਇਹੋ ਜਿਹੇ ਸਪੂਤ ਪੈਦਾ ਕੀਤੇ ਨੇ ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਵਾਸਤੇ 24 ਘੰਟੇ ਗਰਮੀ ਸਰਦੀ ਨਾ ਵੇਖਦੇ ਹੋਏ ਉਹ ਬਾਰਡਰ ਤੇ ਤੈਨਾਤ ਨੇ। ਇਸ ਕਰਕੇ ਮੈਂ ਬਹੁਤਾ ਨਹੀਂ ਕਹਿੰਦਾ, ਜੰਗ ਤੇ ਜੰਗ ਹੈ, ਪਰ ਜੰਗ ਜਿਹੜੀ ਹੈ ਉਹ ਕਿਸੇ ਦੇਸ਼ ਵਾਸਤੇ ਵੀ ਚੰਗੀ ਨਹੀਂ ਹੈ। ਤੁਸੀਂ ਵੇਖ ਲਿਆ ਕਿ ਪਿਛਲੇ 3.25 ਸਾਲ ਤੋਂ ਰੂਸ ਤੇ ਯੂਕਰੇਨ ਦੀ ਜੰਗ ਚੱਲ ਰਹੀ ਹੈ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਪਰ ਅੱਜ ਕੁਝ ਲੋਕ ਜੰਗ ਨੂੰ ਮਜ਼ਾਕ ਸਮਝਦੇ ਨੇ। ਇਹ ਪੁਰਾਣੀਆਂ ਜੰਗਾਂ ਨਹੀਂ ਹੈਗੀਆਂ, ਇਹ ਜੰਗ ਬਟਨ ਦੀ ਜੰਗ ਹੈ। ਹੁਣ ਇੱਕ ਬਟਨ ਦਬਾਓ, 400-600 ਕਿਲੋਮੀਟਰ ਤੇ ਮਿਜ਼ਾਈਲ ਜਾਂਦੀ ਹੈ। ਜਿਹੜੀ ਪਹਿਲੀ ਜੰਗ 65 ਦੀ, 62 ਦੀ ਜਾਂ 71 ਦੀ ਸੀ, ਉਹ ਮੈਨੂਅਲ ਜੰਗ ਹੁੰਦੀ ਸੀ, ਆਰਮੀ ਨਾਲ ਆਰਮੀ ਗੋਲੀ ਚਲਾਉਂਦਾ ਸੀ, ਅੱਗੇ ਟੈਂਕ ਚੱਲਦਾ ਸੀ ਤੇ ਉੱਤੋਂ ਏਅਰ ਅਟੈਕ ਹੁੰਦੇ। ਪਰ ਹੁਣ ਇਹ ਗੱਲਾਂ ਤੋਂ ਬਹੁਤ ਦੂਰ ਹੋ ਗਏ ਆ। ਹੁਣ ਤੇ ਤੁਸੀਂ 600 ਕਿਲੋਮੀਟਰ ਤੋਂ ਮਿਜ਼ਾਈਲ ਚਲਾਓ ਤੇ 600 ਕਿਲੋਮੀਟਰ ਜਾ ਪੈਂਦੀ ਹੈ। ਇਸ ਕਰਕੇ ਮੈਂ ਸਾਰੇ ਜਿੰਨੇ ਵੀ ਮੇਰੇ ਭਰਾ ਜਿਹੜੀਆਂ ਗਲਤ ਪੋਸਟਾਂ ਪਾਉਂਦੇ ਨੇ ਜਾਂ ਇਹਦੇ ਵਿੱਚ ਕੋਈ ਬਹਾਦਰੀ ਨਹੀਂ ਕਰਦੇ ਵੀ ਅਸੀਂ ਇਹ ਕੀਤਾ ਤੇ ਉਹਨਾਂ ਨੇ ਇਹ ਕੀਤਾ, ਜਿਹੜਾ ਚੇਅਰਪਰਸਨ ਹੁੰਦਾ, ਇੱਕ ਜ਼ਿੰਮੇਵਾਰੀ ਚੇਅਰ ਤੇ ਬੈਠਾ ਹੁੰਦਾ, ਉਹਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਦੇਸ਼ ਨੂੰ, ਆਪਣੇ ਦੇਸ਼ ਦੀ ਜਨਤਾ ਨੂੰ ਸੁਰੱਖਿਅਤ ਕਿਸ ਤਰ੍ਹਾਂ ਰੱਖਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਭਾਰਤ ਫੌਜ ਦੀ ਜ਼ਿੰਮੇਵਾਰੀ ਹੈ। ਸਾਨੂੰ ਆਪਣੀ ਸਰਕਾਰ ਦੇ ਉੱਤੇ ਤੇ ਆਪਣੇ ਭਾਰਤੀ ਫੌਜ ਤੇ ਮਾਣ ਕਰਨਾ ਚਾਹੀਦਾ ਕਿ ਉਹ ਜੋ ਵੀ ਫੈਸਲਾ ਲੈਣਗੇ, ਉਹ ਸਾਡੇ ਹਿੱਤ ਦੀ ਲੈਣਗੇ।
ਸਾਡਾ ਇੱਕ ਹੋਰ ਸਵਾਲ ਸਰ, ਇਹੋ ਜਿਹੀ ਸਥਿਤੀ ਵਿੱਚ ਸਾਡੇ ਕੀ ਫਰਜ਼ ਹੋਣੇ ਚਾਹੀਦੇ ਨੇ?
ਸਾਡਾ ਇੱਕੋ ਹੀ ਫਰਜ਼ ਹੈ ਵੀ ਜੋ ਇਹੋ ਜਿਹੇ ਹਾਲਾਤ ਬਣਦੇ ਨੇ, ਪਰਮਾਤਮਾ ਨਾ ਕਰੇ ਕਿ ਸੀਜ਼ ਫਾਇਰ ਹੋ ਗਿਆ, ਕੋਈ ਅੱਗੋਂ ਗੱਲ ਨਾ ਹੋਵੇ, ਸਾਡਾ ਇਹ ਪਹਿਲਾ ਫਰਜ਼ ਬਣਦਾ ਕਿ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਜੋ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਗਾਈਡਲਾਈਨ ਦੇਗਾ, ਸਾਨੂੰ ਇਨ ਬਿਨ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਸਾਨੂੰ ਉਹਦੇ ਤੋਂ 0% ਵੀ ਕੁਤਾਹੀ ਨਹੀਂ ਕਰਨੀ ਚਾਹੀਦੀ। ਜੇ ਉਹ ਸਾਨੂੰ ਕਹਿੰਦੇ ਨੇ ਘਰ ਦੀਆਂ ਲਾਈਟਾਂ ਬੰਦ, ਤੇ ਟੋਟਲ ਬੰਦ ਰੱਖਣੀਆਂ ਨੇ। ਜੇ ਸਾਨੂੰ ਕਹਿਣਗੇ ਵੀ ਤੁਸੀਂ ਘਰ ਤੋਂ ਬਾਹਰ ਨਹੀਂ ਨਿਕਲਣਾ, ਸਾਨੂੰ ਘਰ ਤੋਂ ਬਾਹਰ ਅਨਸੈਸਰੀ ਨਹੀਂ ਨਿਕਲਣਾ ਚਾਹੀਦਾ। ਜ਼ਰੂਰਤ ਹੋਵੇ ਤੇ ਨਿਕਲੋ, ਵਰਨਾ ਨਹੀਂ ਨਿਕਲਣਾ ਚਾਹੀਦਾ। ਜੇ ਸਾਨੂੰ ਦੁਕਾਨਾਂ ਦਾ ਟਾਈਮ ਜੋ ਦੇਣਗੇ, ਅਸੀਂ ਉਸ ਤੋਂ 5 ਮਿੰਟ ਪਹਿਲਾਂ ਉਸ ਨੂੰ ਆਪਣਾ ਸਮੇਟ ਕੇ ਤੇ ਆਪਣੇ ਬੱਚਿਆਂ ਦੇ ਕੋਲ ਆ ਜਾਈਏ। ਮੈਂ ਇੱਕੋ ਹੀ ਗੱਲ ਕਹਾਂਗਾ ਕਿ ਸਾਨੂੰ ਇਸ ਦੇ ਵਿੱਚ ਤਾਂ ਹੀ ਸੇਫਟੀ ਹੈ ਕਿ ਜੋ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹ ਸਾਡੇ ਲਈ ਬੈਠਾ ਹੋਇਆ, ਜੋ ਸਾਨੂੰ ਗਾਈਡਲਾਈਨ ਦੇਣਗੇ ਉਹ ਸਾਡੀ ਸੇਫਟੀ ਲਈ ਹੈ। ਤੇ ਇਸ ਕਰਕੇ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਦੀ ਹਰ ਗੱਲ ਨੂੰ ਮੰਨ ਕੇ, ਤੇ ਇਸ ਕਰਕੇ ਜਿਹੜਾ ਆਪਣੇ ਆਪ ਨੂੰ ਔਰ ਆਪਣੇ ਸ਼ਹਿਰ ਨੂੰ, ਆਪਣੇ ਪੰਜਾਬ ਨੂੰ ਹੀ ਬਚਾ ਸਕਦੇ ਹਾਂ।
ਇਹ ਸਨ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਜੀ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਨੂੰ ਦੱਸਿਆ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।